ਸ਼ਾਇਦ ਮੈਂ ਤੁਹਾਨੂੰ ਦੱਸੀ ਕਿ ਨਹੀਂ, ਕਾਨਪੁਰ ਦੀ ਗੱਲ। ਇੱਕ ਤੇਰਾਂ ਸਾਲ ਦਾ ਬੱਚਾ ਮਾਤਾ ਮੇਰੇ ਕੋਲ ਲਿਆਈ, ਕਹਿੰਦੇ ਕਿ ਗਿਆਨੀ ਜੀ, ਇਹਨੂੰ ਤੁਸੀਂ ਨਾਲ ਰੱਖ ਲਓ, ਇੰਡੀਆ 'ਚ ਦਸਵੀਂ ਸੱਜਣ ਦਾਸ ਨਾਲ ਚੱਲਦਾ, ਇਹ ਤੁਹਾਡੇ ਨਾਲ ਰਹੇ। ਮੈਂ ਕਿਹਾ ਬਹੁਤ ਛੋਟਾ ਹੈ, ਜੇ ਇਹਨੂੰ ਬਾਣੀ ਪੜ੍ਹਾਉਣੀ ਹੈ, ਅਰਥ ਸਿਖਾਣੇ ਨੇ, ਕਮ ਸੇ ਕਮ ਇਹਨੂੰ ਮੈਟ੍ਰਿਕ ਤੇ ਪੜ੍ਹਾ ਦਿਓ, ਕੁਛ ਪੜ੍ਹ ਲਵੇ, ਦੁਨਿਆਵੀ ਵਿੱਦਿਆ ਪੜ੍ਹ, ਇਹ ਬਹੁਤ ਛੋਟਾ। ਮੈਨੂੰ ਕਹਿਣ ਲੱਗੇ Maskeen Ji ਸਾਰੇ ਸਕੂਲਾਂ ਚੋਂ ਕੱਢ ਦਿੱਤਾ ਗਿਆ। ਗੁਰੂ ਨਾਨਕ ਸਕੂਲ ਦੇ ਰੋਜ਼ ਲੜ ਝਗੜਦਾ ਸੀ, ਕੱਢ ਦਿੱਤਾ। ਗੌਰਮੈਂਟ ਹਾਈ ਸਕੂਲ ਦੇ ਚ ਪਾਇਆ, ਰੋਜ਼ ਲੜਦਾ ਸੀ, ਚੋਰੀ ਕਰ ਲੈਂਦਾ ਸੀ। ਫਿਰ ਭੁੱਲ ਕੇ ਇਸਲਾਮੀਆ ਹਾਈ ਸਕੂਲ ਦੇ ਚ ਪਾਇਆ, ਹੋਰ ਕੋਈ ਦਾਖਲਾ ਨਹੀਂ ਦਿੰਦਾ ਸੀ। ਉੱਥੇ ਪ੍ਰਿੰਸੀਪਲ ਨੂੰ ਛੁਰਾ ਦਿਖਾ ਬੈਠਾ। ਸਾਰਾ ਮਹੱਲਾ ਤੰਗ ਹੈ, ਕਦੀ ਕਿਸੇ ਨੂੰ ਮਾਰਦਾ, ਕਦੀ ਕਿਸੇ ਨੂੰ ਮਾਰਦਾ, ਕਦੀ ਕਿਸੇ ਦਾ ਕੁਝ ਚੁੱਕ ਲਿਆਂਦਾ, ਕਦੀ ਕਿਸੇ ਦਾ। ਸਾਰਾ ਮਹੱਲਾ ਗਿਲਾ ਕਰਦਾ, ਤੰਗ ਆ, ਤੁਸੀਂ ਨਾਲ ਰੱਖ ਲਓ। ਮੈਂ ਕਿਹਾ ਹੱਦ ਹੋ ਗਈ, ਜਿਹੜਾ ਭੂਤ ਤੁਹਾਨੂੰ ਚੰਬੜਿਆ ਹੁਣ ਮੈਨੂੰ ਚੰਬੜਨ, ਇੱਥੇ ਭੂਤ ਪੈਦਾ ਕੀਤਾ। ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੋ ਜਿਨ੍ਹਾਂ ਦਾ ਸਿਕਦਾਰ। ਤੇਰਾਂ ਸਾਲ ਦਾ ਬੱਚਾ ਹੋਵੇ ਤੇ ਸਾਰੇ ਮਹੱਲੇ ਨੂੰ ਵਕਤ ਪਾ ਦੇ, ਸਾਰੇ ਸਕੂਲ ਨੂੰ ਵਕਤ ਪਾ ਦੇ। ਹੈਰਾਨਗੀ ਹੋਈ ਮੈਨੂੰ ਜਦ ਤਿੰਨ ਚਾਰ ਸਾਲ ਪਹਿਲੇ ਅਮਰੀਕਾ 'ਚ ਹਾਦਸਾ ਹੋਇਆ, ਇੱਕ ਮਾਸੂਮ ਗਿਆਰਾਂ ਸਾਲ ਦੇ ਬੱਚੇ ਨੇ ਸਟੇਨ ਗਨ ਚਲਾ ਕੇ ਸਕੂਲ ਦੇ 'ਚ ਬਾਈ ਬੱਚੇ ਮਾਰ ਦਿੱਤੇ। ਸਾਰੀ ਦੁਨੀਆ ਤੰਗ ਹੈ, ਇੱਕ ਮਾਸੂਮ ਬੱਚੇ ਨੇ ਐਸਾ ਕਰ ਦਿੱਤਾ। ਖੈਰ ਮੈਂ ਉਦਾਹਰਣ ਪਿਆ ਦੇਣਾ, ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿ ਰਹੇ ਨੇ ਭੂਤ ਪੈਦਾ ਹੋਏ, ਪਸ਼ੂ ਪੈਦਾ ਹੋਏ ਨੇ। ਮਨੁੱਖੀ ਮਾਂ ਮਨੁੱਖਾਂ ਨੂੰ ਵੀ ਜਨਮ ਨਹੀਂ ਦੇਗੀ, ਪਸ਼ੂਆਂ ਨੂੰ ਜਨਮ। ਗੋਦ ਇਤਨੀ ਮੈਲੀ ਹੋ ਗਈ, ਸੰਸਕਾਰ ਇਤਨੇ ਮੈਲੇ ਹੋ ਗਏ ਨੇ, ਗੰਦੇ ਨਾਵਲ ਪੜ੍ਹਨ ਵਾਲੀ ਮਾਂ, ਗੰਦੀਆਂ ਫਿਲਮਾਂ ਵੇਖਣ ਵਾਲੀ ਮਾਂ, ਗੰਦੇ ਮੈਗਜ਼ੀਨ ਪੜ੍ਹਨ ਵਾਲੀ ਮਾਂ, ਗਲਤ ਵਿਚਾਰਾਂ ਦੇ ਜੀਣ ਵਾਲੀ ਮਾਂ ਪ੍ਰਹਿਲਾਦ ਨੂੰ ਜਨਮ ਥੋੜ੍ਹੀ ਦੇਵੇ। ਇਸ ਦੀ ਕੁੱਖ ਤੋਂ ਮਨੀ ਸਿੰਘ ਥੋੜ੍ਹੀ ਪੈਦਾ ਹੋ ਸਕਦਾ। ਇੱਥੇ ਕੋਈ ਧਰੁਵ ਭਗਤ ਥੋੜ੍ਹੀ ਪੈਦਾ ਹੋਣਗੇ ਤੇ ਮਨੀ ਸਿੰਘ ਥੋੜ੍ਹੀ ਪੈਦਾ ਹੋਣਗੇ, ਇੱਥੇ ਤੇ ਇਹੋ ਜਿਹਿਆਂ ਦੇ ਭੂਤ ਪ੍ਰੇਤ ਪੈਦਾ ਹੋਣਗੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਠੀਕ ਕਹਿ ਰਹੇ ਨੇ, ਕਲੀ ਅੰਦਰ ਨਾਨਕਾ ਜਿਨ੍ਹਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੋ ਜਿਨ੍ਹਾਂ ਦਾ ਸਿਕਦਾਰ। ਸਾਹਿਬ ਕਹਿੰਦੇ ਨੇ ਕਿਧਰੇ ਸਤਵਾਦੀ ਪੁੱਤ ਸਤਵੰਤੀ ਕੁੱਖ ਤੋਂ ਪੈਦਾ ਹੋ ਜਾਏ, ਕੁਲ ਦੇ ਕਲੰਕ ਧੋ ਦੇਗਾ, ਸਾਰੀ ਕੁਲ ਪੂਜਨੀਕ ਹੋ ਜਾਂਦੀ। ਗੁਰੂ ਨਾਨਕ ਦੇ ਅਵਤਾਰ ਨਾਲ ਸਾਰੇ ਬੇਦੀ ਪੂਜੇ ਜਾ ਰਹੇ, ਅਜੇ ਵੀ ਪੂਜੇ, ਭਾਵੇਂ ਜਪ ਤਪ ਕਰਦੇ ਹੋਣ ਭਾਵੇਂ ਨਾ ਕਰਦੇ ਹੋਣ, ਬੇਦੀ ਸਾਹਿਬ ਪੂਜੇ ਜਾ ਰਹੇ।